ਅਵਾਰਾਗਰਦੀ ਕਰਕੇ ਆਇਆ, ਠੀਕ ਹੈ ਨਾ?
ਤੇ ਹੋਰ ਕਿਹੜੀ ਮਾਂ ਨੂੰ ਮਿਲ ਕੇ ਆਇਆ ਵਾਂ?
ਮਾਂ ਨੂੰ ਮਿਲ ਕੇ ਆਇਆ, ਮਾਂ ਮੇਰੀ ਘਰੇ ਬੈਠੀ ਆ।
ਤੇਰੀ ਮਾਂ ਉੱਥੇ ਮਕਲੌਡਗੰਜ ਜਾ ਕੇ ਬੈਠੀ ਸੀ।
ਹਾਂ, ਮਕਲੌਡਗੰਜ ਬੈਠੀ ਸੀ ਇੱਥੇ, ਦੱਸ ਉੱਜੜਿਆ ਫਿਰਦਾ ਸੀ।
ਕਿਆ ਤਾਂ ਧੱਕੇ ਨੂੰ ਕਿਤੇ ਨੇ ਕਿਤੇ ਖਾਂਦਾ ਫਿਰਦਾ ਤੂੰ, ਉਂਝ ਦੂਜਿਆਂ ਨੂੰ ਆ ਨਾ।
ਗੱਲ ਆ ਕੋਈ? ਆਹੋ।
ਅਸੀਂ ਤਾਂ ਫਿਰ ਵੀ ਦੱਸ ਕੇ ਗਈਆਂ ਸੀ, ਇੱਥੇ ਗਈਆਂ ਵਾਂ।
ਮੈਂ ਵੀ ਦੱਸ ਕੇ ਗਿਆ, ਮੈਂ ਚੱਲਾਂ, ਮੈਂ ਮੁੜਨਾ ਨਹੀਂ।
ਗਿਆ ਸੀ ਉੱਥੇ।
ਹੂੰ, ਬੋਲਦੀ ਕਿੱਦਾਂ ਵਾ? ਬਦਤਮੀਜ਼ ਟਾਕ ਨਹੀਂ ਕਰਨੀ ਮੇਰੇ ਨਾਲ, ਠੀਕ ਆ ਨਾ?
ਤੇ ਆਪ ਕਿਵੇਂ ਭੌਂਕਦਾ ਸੀ ਕੁੱਤੇ ਨਾਲ?
ਹੂੰ, ਕੀ ਬੋਲਦਾ ਸੀ ਮੈਂ? ਆ ਰੌਲਾ ਪਾਇਆ ਹੁਣ ਤੂੰ।
ਹੁਣ ਤੂੰ ਬਣਿਆ ਮੋਟਾ ਲੜਾਈ ਕਰਦੀ ਆ, ਬੂਹੇ ਥਾਣੀ ਵੀ ਨਹੀਂ ਆਇਆ ਵੀ ਪਤਾ ਵੀ ਸ਼ਲੋਕ ਲੜਨ ਗਿਆ ਤਾਂ।
ਮੈਂ ਕਿਹਾ ਇਹਨਾਂ ਨੇ ਜ਼ਰੂਰ ਉਠਾਉਣਾ ਵਾ ਆਪੇ ਉਹਨੂੰ, ਮੈਂ ਕਿਹਾ ਉੱਧਰ ਦੀ ਚੱਲ ਜਾਣਾ ਨਿੱਕੇ ਬੂਹੇ, ਵੱਡਾ ਬੂਹਾ ਜ਼ਰੂਰ ਖੋਲਣਾ।
ਉਹ ਵੀ ਪੋਲੀ ਜੇ ਬੂਹਾ ਮਾਰ ਕੇ ਆ ਗਿਆ ਸੀ ਵੀ ਚੱਲ ਕੱਢ ਕੇ ਵੀ ਚੱਲ ਨਿਕਲਦਾ ਹੋ ਤੂੰ।
ਹੂੰ, ਉਹਨੇ ਤਾਂ ਕਿਹਾ ਸੀ, ਕਹਿੰਦਾ ਚੱਲ ਜਾ ਕੋਈ ਗੱਲ ਨਹੀਂ।
ਮਸਾਲੇ ਤਾਂ ਤੂੰ ਹੀ ਉਹਨੂੰ ਲਾਏ ਸੀ।
ਮੈਂ ਕੋਈ ਮਸਾਲੇ ਮਸੂਲੇ ਨੀ ਲਾਏ, ਉਹਦਾ ਕੋਈ ਮਸੂਲੇ ਵਾਲੀ ਗੱਲ, ਮਸਾਲੇ ਵਾਲੀ ਕੋਈ ਗੱਲ ਹੀ ਨਹੀਂ ਹੋਈ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ? ਤੇ ਆ ਜਿਹੜਾ ਮੈਂ ਲਿੰਕ ਪਾਇਆ ਹੋਇਆ ਨਾ ਥੱਲੇ, ਆਪਣੇ ਭਰਾ ਦਾ ਗਾਣਾ ਆ ਗਿਆ ਬਿੱਲਾ ਮੰਗੜ ਦਾ। ਮਸਾਲੇ ਮਸੂਲੇ
ਕੱਢ ਕੇ ਵੀ ਚੱਲ ਨਿਕਲਦਾ ਹੋ ਤੂੰ।
ਹੂੰ, ਉਹਨੇ ਤਾਂ ਕਿਹਾ ਸੀ, ਕਹਿੰਦਾ ਚੱਲ ਜਾ ਕੋਈ ਗੱਲ ਨਹੀਂ।